ਤਾਂ ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ PUBG game ਦੇ ਚੱਕਰ ਦੇ ਵਿੱਚ ਚੌਦਾਂ ਸਾਲਾਂ ਦੀ ਨਾਬਾਲਗ ਕੁੜੀ ਅੰਜੂ ਬਾਲਾ ਜੋ ਹੈ ਘਰੋਂ ਗਾਇਬ ਹੋ ਗਈ ਸੀ। ਉਸ ਤੋਂ ਬਾਅਦ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਵਿੱਚ ਉਸ ਨੂੰ ਰਾਤ ਵੇਲੇ ਗਲੀਆਂ ਦੇ ਵਿੱਚ ਘੁੰਮਦੇ ਹੋਏ ਵੇਖਿਆ ਗਿਆ ਸੀ। ਤਾਂ ਲਗਾਤਾਰ ਪੁਲਿਸ ਵੱਲੋਂ ਉਸ ਦੀ ਤਲਾਸ਼ ਕੀਤੀ ਜਾ ਰਹੀ ਸੀ। ਬਾਈ ਨਵੰਬਰ ਦਾ ਇਹ ਮਾਮਲਾ ਸੀ। ਹੁਣ ਦੱਸਿਆ ਜਾ ਰਿਹਾ ਕਿ ਕੁੜੀ ਨੂੰ ਗਾਜ਼ੀਆਬਾਦ ਤੋਂ, ਜੀ ਹਾਂ, ਸਾਢੇ ਚਾਰ ਸੌ ਕਿਲੋਮੀਟਰ ਦੀ ਦੂਰੀ ਤੋਂ ਜੋ ਕੁੜੀ ਨੂੰ ਹੈ ਬਰਾਮਦ ਕਰ ਲਿਆ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਕਿ ਕੁੜੀ ਕਿਸੇ ਦੇ ਚੰਗੁਲ ਦੇ ਵਿੱਚ ਫਸ ਗਈ ਸੀ। ਜੀ ਹਾਂ, ਬਾਈ ਨਵੰਬਰ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਮਮਦੋਟ ਕਸਬੇ ਦੇ ਜਾਲੋ ਦੇ ਪਿੰਡ ਦੀ ਰਹਿਣ ਵਾਲੀ ਚੌਦਾਂ ਸਾਲਾ ਇਹ ਕੁੜੀ ਸੀ ਅੰਜੂ ਬਾਲਾ, ਜੋ ਕਿ PUBG ਦੇ ਚੱਕਰ ਦੇ ਵਿੱਚ ਫਸਣ ਕਰਕੇ ਅਚਾਨਕ ਘਰੋਂ ਗਾਇਬ ਹੋ ਗਈ ਸੀ। ਤੇ ਹੁਣ ਆਖਰਕਾਰ ਲੰਬੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਨੂੰ ਹਾਈਟੈਕ ਤਰੀਕੇ ਦੇ ਨਾਲ ਫਿਰੋਜ਼ਪੁਰ ਤੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਗਾਜ਼ੀਆਬਾਦ ਦੀ ਝੁੱਗੀਆਂ ਦੇ ਵਿੱਚ ਉਹ ਕੁੜੀ ਮਿਲ ਚੁੱਕੀ ਹੈ ਤੇ ਠੀਕ ਹੋਣ ਤੋਂ ਬਾਅਦ ਕੁੜੀ ਨੂੰ ਸੁਰੱਖਿਅਤ ਹਾਲਤ ਦੇ ਵਿੱਚ ਉਸਦੇ ਮਾਪਿਓ ਨੂੰ ਵੀ ਸੌਂਪ ਦਿੱਤਾ ਗਿਆ। ਨਾਲ ਹੀ ਘਟਨਾ ਦੀ ਜਾਣਕਾਰੀ ਦਿੰਦਿਆਂ ਹੋਇਆਂ ਫਿਰੋਜ਼ਪੁਰ ਗ੍ਰਾਮੀਣ ਦੇ ਡੀਐਸਪੀ ਕਰਨ ਸ਼ਰਮਾ ਨੇ ਦੱਸਿਆ ਕਿ ਬਾਈ ਨਵੰਬਰ ਨੂੰ ਸਵੇਰੇ ਕਰੀਬ ਸਾਢੇ ਚਾਰ ਵਜੇ ਚੌਦਾਂ ਸਾਲਾ ਇੱਕ ਕੁੜੀ ਜੋ ਸੀ ਆਪਣੇ ਘਰੋਂ ਲਾਪਤਾ ਹੋ ਗਈ ਸੀ ਤੇ ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਕੁੜੀ PUBG game ਦਾ ਸ਼ਿਕਾਰ ਹੋ ਗਈ ਸੀ ਤੇ ਨਾਲ ਹੀ ਦਿਮਾਗੀ ਰੂਪ ਦੇ ਨਾਲ ਵੀ ਠੀਕ ਨਹੀਂ ਸੀ, ਦਿਮਾਗੀ ਤੌਰ ਤੇ ਸਹੀ ਨਹੀਂ ਸੀ ਤੇ ਨਾਲ ਹੀ ਉਹ ਕਿਸੇ ਦੇ ਚੰਗੁਲ ਦੇ ਵਿੱਚ ਵੀ ਫਸ ਗਈ ਸੀ। ਤੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਇੱਕ ਇੱਕ ਸੁਰਾਗ ਤਲਾਸ਼ਿਆ ਗਿਆ ਤਾਂ ਪਤਾ ਲੱਗਿਆ ਕਿ PUBG game ਖੇਲਣ ਦੇ ਦੌਰਾਨ ਜੋ ਕੁੜੀ ਸੀ ਉਸ ਦੀ ਦੋਸਤੀ ਗਾਜ਼ੀਆਬਾਦ ਦੇ ਇੱਕ ਨੌਜਵਾਨ ਦੇ ਨਾਲ ਹੋ ਗਈ ਸੀ, ਜਿਸ ਨੇ ਉਸ ਨੂੰ ਇੰਸਟਾਗ੍ਰਾਮ ਦੇ ਜ਼ਰੀਏ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਨਾਲ ਹੀ ਚਾਰ ਸੌ ਕਿਲੋਮੀਟਰ ਦੂਰ ਉਸ ਨੂੰ ਫਿਰੋਜ਼ਪੁਰ ਤੋਂ ਗਾਜ਼ੀਆਬਾਦ ਲੈ ਗਿਆ। ਸਵੇਰੇ ਛੇ ਵਜੇ ਉਹ ਬੱਸ ਦੇ ਵਿੱਚ ਬੈਠ ਕੇ ਗਾਜ਼ੀਆਬਾਦ ਦੇ ਲਈ ਰਵਾਨਾ ਹੋ ਗਏ। ਉੱਥੇ ਦੱਸ ਦਈਏ ਕਿ ਇਸ ਤੋਂ ਬਾਅਦ ਚਾਰ ਕਰਮੀਆਂ ਨੂੰ ਛਾਪੇਮਾਰੀ ਦੇ ਲਈ ਗਾਜ਼ੀਆਬਾਦ ਭੇਜਿਆ ਗਿਆ। ਕੁੜੀ ਦੇ ਮੋਬਾਈਲ ਫੋਨ ਦੀ ਲੋਕੇਸ਼ਨ ਦੇ ਮੁਤਾਬਿਕ ਜਦੋਂ ਛਾਪਾ ਮਾਰਿਆ ਗਿਆ ਤਾਂ ਕੁੜੀ ਲਵਾਰਿਸ ਹਾਲਾਤ ਦੇ ਵਿੱਚ ਬੈਠੀ ਹੋਈ ਸੀ ਤੇ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਉਸ ਤੋਂ ਬਾਅਦ ਇੱਕ ਮਹਿਲਾ ਪੁਲਿਸ ਕਰਮੀ ਦੀ ਮਦਦ ਦੇ ਨਾਲ ਬੱਚੀ ਨੂੰ ਬਰਾਮਦ ਕੀਤਾ ਗਿਆ ਤੇ ਨਾਲ ਹੀ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਜ ਕੁੜੀ ਨੂੰ ਆਪਣੀ ਸੁੱਖੀ ਸਾਂਦੀ ਆਪਣੇ ਮਾਂ-ਪਿਓ ਨੂੰ ਵੀ ਸੌਂਪ ਦਿੱਤਾ ਗਿਆ। ਦੂਜੇ ਪਾਸੇ ਕੁੜੀ ਦੇ ਪਿਤਾ ਸੁਖਵਿੰਦਰ ਸਿੰਘ ਨੇ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦਾ ਨਾ ਸਿਰਫ ਧੰਨਵਾਦ ਕੀਤਾ, ਬਲਕਿ ਕੇਂਦਰ ਤੇ punjab ਸਰਕਾਰ ਤੋਂ ਇੱਕ ਮੰਗ ਵੀ ਕੀਤੀ ਹੈ ਕਿ ਮੋਬਾਈਲ ਫੋਨ ਤੇ ਬੱਚਿਆਂ ਦੇ ਲਈ ਜਾਨਲੇਵਾ ਸਾਬਿਤ ਹੋ ਰਹੇ ਵੀਡੀਓ game ਤੇ ਐਪਸ ਦੇ ਉੱਤੇ ਬੈਨ ਲਗਾਇਆ ਜਾਵੇ।
ਇਹ PUBG game ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ ਚਾਰ ਪੰਜ ਮਹੀਨੇ ਪਹਿਲਾਂ, ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਉਸਨੇ ਇਹਨਾਂ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਯਾਨੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ ਬਾਈ ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ, ਸਰ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਫਿਰ ਉਹ ਅਸੀਂ ਯਾਨੀ ਕਿ ਗਏ ਆ ਪਰਸੋਂ, ਕਿਹੜੀ ਤਰੀਕ ਸੀਗੀ ਪਰਸੋਂ ਜੀ, ਅੱਜ ਅੱਜ ਤੋਂ ਦੋ ਦਿਨ ਪਹਿਲਾਂ, ਅੱਠ ਤਰੀਕ, ਹਾਂ ਅੱਠ ਤਰੀਕ ਸੀਗੀ, ਗਏ ਆ।
ਹਾਂਜੀ, ਕਦੋਂ?
ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ, ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਯਾਨੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਅੱਛਾ, ਘਰ ਵਿੱਚੋਂ ਮਿਲੀ ਹੈ ਲੜਕੀ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ ਤੇਰਾਂ ਸਾਲ ਤੇ ਪੰਜ ਮਹੀਨੇ ਹੈ ਜੀ।
ਹੁਣ ਤੁਸੀਂ ਰਾਜੀ ਹੋ?
ਬਹੁਤ ਬਹੁਤ ਰਾਜੀ ਹਾਂ, ਬਹੁਤ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ, ਮੈਂ ਤੁਹਾਨੂੰ ਸ- ਦੱਸੀ ਜਾਂਦਾ ਬਹੁਤ ਜ਼ਿਆਦਾ ਖੁਸ਼ੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਭ ਸਕੀ?
ਹਾਂਜੀ, ਲੱਭ ਸਕੀ ਇਸ ਤਰ੍ਹਾਂ ਐਸਐਚਓ ਸਾਹਿਬ ਨੇ ਸਰ ਜ- ਆਪਣੇ ਬੇਟੇ ਆ ਸਰ, ਅਹ ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਕਿਸ ਤਰ੍ਹਾਂ ਲੱਭ ਸਕੀ? ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਆ ਜਿਵੇਂ ਪੈਸੇ ਲੈਂਦੇ ਆ ਜਾਂ ਕੋਈ ਇਹ ਕਰਦੇ ਆ, ਇੱਕ ਰੁਪਈਆ ਵੀ ਨਹੀਂ ਮੇਰਾ ਇਹਨਾਂ ਨੇ ਜਾ- ਲੱਗਣ ਦਿੱਤਾ ਜੀ।
ਬੇਟੀ ਕਿਹੜੀ ਕਲਾਸ ਚ ਪੜ੍ਹਦੀ ਹੈ?
ਅੱਠਵੀਂ 'ਚ।
ਬਰਾਮਦ ਹੋਈ।
ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ ਥਾਣਾ ਮਮਦੋਟ ਵਿਖੇ ਚੌਦਾਂ ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ ਹੈ। ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਸਤਾਹਠ ਮਿਤੀ ਪੱਚੀ ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ under the leadership of S H O Mamdot Inspector Abhinav Chauhan. ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦਿਆਂ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਹੈ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ।
ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਟ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ।
ਸਰ ਕੀ ਸੋਰਸਸ ਜੁਟਾਏ ਗਏ ਸੀਗੇ?
ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ PUBG game ਜਿਹੜੀ ਕੁੜੀ ਖੇਡਦੀ ਸੀ, ਉਸ ਚੋਂ ਅਸੀਂ ਲਿੰਕ ਲੱਭਿਆ, ਉਸਨੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।
ਇਹ ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਇੱਥੋਂ ਦੋਨੋਂ ਜਣੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਕਿੱਥੋਂ ਗਏ ਨੇ, ਅਹ ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ। ਉਹ ਜਿਵੇਂ ਕਿ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ, ਉਹ ਦੱਸ ਦਿੱਤਾ ਜਾਊ।
ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੀ?
ਤਕਰੀਬਨ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ।
ਕਿੰਨੀ ਦੂਰ ਹੈ ਜੀ?
ਕੁੜੀ ਹੁਣ ਕੁੜੀ ਹੁਣ ਅਹ, ਮਾਪਿਆਂ ਦੇ ਹਵਾਲੇ ਕਰ ਦਿੱਤੀ ਗਈ?
ਜੀ, ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ।
ਇੱਥੋਂ ਗਾਜ਼ੀਆਬਾਦ ਕਿੰਨੀ ਕੁ ਦੂਰੀ ਤੇ ਹੈ?
ਇਹ ਤੋਂ ਤਕਰੀਬਨ ਅੱਠ ਸਾਢੇ ਅੱਠ ਘੰਟੇ ਦੂਰ।